ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਪੈਂਦੀ ਹੈ ਇਹਨੂੰ ਰਾਏਕੋਟ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਵਹਿੜਾਂ ਦੱਸ ਰਹੀਆਂ, ਇਹ ਸਾਰੀਆਂ ਹੀ ਸੇਲ ਹੈ, ਵਿਕਾਊ ਆ, ਸਾਰੀਆਂ ਹੀ ਸੂਈਆਂ ਸਵਾਈਆਂ। ਇੱਕ ਗੱਭਣ ਤਿਆਰ ਵੱਛੀ ਆ, ਦੂਜਾ ਸਾਰਾ ਮਾਲ ਹੀ ਸੂਇਆ ਸਵਾਇਆ। ਬਾਕੀ ਜਿਹਦੇ ਜਿਹੜੀ ਵੀ ਵਹਿੜ ਪਸੰਦ ਆਊ, ਇਹ ਕਿਹੜਾ ਗੱਭਣਾ, ਸੂਈਆਂ ਸਵਾਈਆਂ ਹੈਗੀਆਂ, ਅਗਲਾ ਭਾਵੇਂ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜੇ, ਇੱਕ ਨਾ ਇਕੱਲਾ ਗੱਭਣ ਹੈ। ਇਨਫੋਰਮੇਸ਼ਨ ਲੈ ਦਿੰਦਾ। ਆ ਇਹਨਾਂ ਦੇ ਬੱਚੇ ਬੈਠੇ ਆ, ਤਿੰਨ ਤੇ ਦੋ ਪੰਜ ਜਾਨਵਰ ਆ, ਦੋ ਤਿੰਨ ਨਾਗ ਉਧਰ ਖੜੇ ਆ, ਇੱਕ ਉਧਰ ਮੂਹਰੇ ਖੜਾ, ਨੌ ਨਾਗ ਆ ਟੋਟਲ। ਇਨਫੋਰਮੇਸ਼ਨ ਲੈ ਦੇਣਾ, ਜਮਾਂ ਲੋਟ ਜੇ ਭਾ ਹੋਣਗੇ ਨਿੱਕੇ ਨਿੱਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਂ ਜੀ ਲਾਡੀ ਗਰੇਵਾਲ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ।
ਆਪਣਾ ਰਾਏਕੋਟ ਤੋਂ ਨਾ ਦਸ ਬਾਰਾਂ ਕਿਲੋਮੀਟਰ ਤੇ ਪਿੰਡ ਆ ਜੀ, ਅਹਿਮਦਗੜ੍ਹ ਵਾਲੇ ਰੋਡ ਤੇ।
ਰਾਏਕੋਟ ਤੋਂ ਅਹਿਮਦਗੜ੍ਹ ਰੋਡ ਤੇ।
ਅਹਿਮਦਗੜ੍ਹ ਵਾਲੇ ਰੋਡ ਤੇ ਆਂਡਲੂ ਪਿੰਡ ਨਾਲ ਤੁੰਗਾਹੇੜੀ ਪਿੰਡ ਆ ਜੀ।
ਠੀਕ ਹੈ, ਜਾਨਵਰ ਆ ਚੰਗੇ ਆ।
ਹਾਂਜੀ, ਜਾਨਵਰ ਸਾਰੇ ਹੀ ਚੰਗੇ ਆ ਜੀ।
ਫੋਨ ਨੰਬਰ ਦੱਸ ਦਈਏ।
ਫੋਨ ਦੀ ਨੰਬਰ ਆਪਣਾ ਜੀ ਨੜਿਨਵੇਂ ਇੱਕ ਉਣੰਜਾ ਅਠਾਨਵੇਂ ਇੱਕ ਬਾਈ, ਇੱਕ ਉਣੰਜਾ ਅਠਾਨਵੇਂ ਇੱਕ ਬਾਈ, ਸਤੱਤਰ ਇੱਕ ਛਿਆਨਵੇਂ ਜੀ, ਸਤਾਨਵੇਂ ਛੇ ਸੌ ਇੱਕ।
ਨੜਿਨਵੇਂ ਇੱਕ ਉਣੰਜਾ। ਠੀਕ ਆ, ਇੱਧਰੋਂ ਚੱਲ ਵੀ ਉਧਰੋਂ।
ਹਾਂਜੀ, ਇੱਧਰੋਂ ਹੀ ਕਰ ਲਓ ਜੀ।
ਚਲੋ ਦੱਸੋ ਇਹਦੇ ਬਾਰੇ।
ਇਹ ਸੂਣ ਵਾਲੀ ਆ ਜੀ ਦੂਜੇ ਸੂਏ, ਵੱਡੀ ਪੰਜਾਬ ਵਾਲੀ ਜਰਸੀ, ਦੂਜਾ ਸੂਆ ਸੂਣ ਵਾਲੀ ਆ, ਦਸ ਬਾਰਾਂ ਦਿਨ ਲਊਗੀ, ਦੁੱਧ ਦਊ ਸਤਾਰਾਂ ਅਠਾਰਾਂ ਕਿੱਲੋ ਜੀ।
ਦੂਜਾ ਸੂਆ। ਠੀਕ ਹੈ ਦੋਸਤੋ, ਦੂਜਾ ਸੂਆ, ਕੱਦ ਕੁੱਦ ਜਰਸੀ ਦਾ ਪੂਰਾ ਹੀ ਆ, ਬਾਕੀ ਤੁਰੂ ਆਪ ਹੀ ਦੱਸੂ ਵੈੜ। ਸਤਾਰਾਂ ਅਠਾਰਾਂ ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ, ਦਸਾਂ ਤੋਂ ਬਾਰਾਂ ਦਿਨਾਂ ਦੇ ਵਿੱਚ ਵਿੱਚ ਸੂਪੂ। ਇਹੀ ਮੇਰੇ ਹਿਸਾਬ ਨਾਲ ਨਾਗ ਕੱਲਾ ਗੱਭਣ ਆ, ਦੂਜੀਆਂ ਸਾਰਾ ਮਾਲ ਹੀ ਸੂਇਆ ਸਵਾਇਆ। ਵਲਟ ਹਜੇ ਕਾਫੀ ਬਾਕੀ ਆ, ਬਾਕੀ ਹਫਤੇ ਤੋਂ ਦਸਾਂ ਦਿਨਾਂ ਦੇ ਅੰਦਰ ਬਾਹਰ ਬਾਈ ਕਹਿੰਦਾ ਸੂਪੂ। ਥਣ ਚਾਰ ਹੀ ਆ, ਆਦੀ ਚਵਾਈ ਵਾਲੇ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਲੋਟ ਜਿਹਾ ਭਾ ਲਾਡੀ ਇਹਦਾ।
ਬਈ ਇਹਦਾ ਭਾਅ ਹੈਗਾ ਤਾਰੀਆਂ ਨਾਲ ਬਿਲਕੁਲ ਜਾਇਜ਼, ਬਿਆਲੀ ਹਜ਼ਾਰ ਦੀ ਦੇ ਦਾਂਗੇ।
ਹੂੰ ਲਓ ਜੀ, ਚਾਲੀ ਤੇ ਦੋ ਬਿਆਲੀ ਦੀ ਦੇ ਦੇਣੀ ਆ। ਸੀਲ ਸਾਊ ਫੁੱਲ ਹੈ, ਵਲ ਢਿੱਲਾਂ ਬਹੁਤ ਪਈਆਂ, ਲੇਵਾ ਰਬੜ ਵਾਂਗੂ ਵੱਧ ਆ।
ਜਦੋਂ ਸੂਪੀ ਇਹੀ ਸੱਠ ਹਜ਼ਾਰ ਦੀ ਹੋਣੀ ਹੈ ਜੀ।
ਹੂੰ ਸਾਡੀ ਕਹਿੰਦਾ ਜਦੋਂ ਸੂ ਪੈਂਦੀ ਐ ਇਹੀ ਸੱਠ ਹਜ਼ਾਰ ਦੀ ਆ, ਵੱਡੀ ਵਹਿੜ ਆ, ਅੱਜ ਬਿਆਲੀ ਦੀ, ਬਿਆਲੀ ਚੋਂ ਮਾਨਤਾਨ ਹੋ ਜੂ। ਦੋ ਨੰਬਰ ਸੂਈ ਸਵਾਈ ਤੇ ਆ ਜਾ।
ਕੋਈ ਨਹੀਂ, ਕਰ ਦਾਂਗੇ ਜੀ। ਇਹ ਬੱਚੀ ਸੂਈ ਹੋਈ ਆ ਜੀ ਪਲੂਣ, ਅੱਠ ਕਿੱਲੋ ਇਸ ਟਾਈਮ ਹੈਗਾ ਜੀ ਬੱਚਾ ਮਗਰਾ, ਅੱਠ ਕਦਾ ਨਹੀਂ ਸੂਈ ਨੂੰ ਹੋਇਆ।
ਅੱਠ ਕਿੰਨੇ ਦੀ?
ਇਹ ਦੇ ਦਾਂਗੇ ਜੀ ਆਪਾਂ ਬਿਲਕੁਲ ਜਾਇਜ਼ ਤੇਤੀ ਹਜ਼ਾਰ ਦੀ।
ਲਓ ਜੀ, ਅੱਠਾਂ ਦਿਨਾਂ ਦਾ ਸੂਆ, ਅੱਠ ਕਿਲੋ ਹੀ ਦੁੱਧ ਹੈ, ਮਗਰ ਵੱਛਾ, ਤੀਹ ਤੇ ਤਿੰਨ ਤੇਤੀ ਹਜ਼ਾਰ ਦੀ। ਤੋਕੜਾਂ ਵਾਲਾ ਭਾਈ ਹੈ, ਚਾਰ ਕਿਲੋ ਸਵੇਰੇ, ਚਾਰ ਕਿਲੋ ਹੱਥ ਨੇ। ਭਾ ਤੋਕੜਾਂ ਵਾਲਾ ਹੀ ਆ, ਪਰ ਵੈੜ ਸੱਜਰ ਆ, ਅੱਠਾਂ ਦਿਨਾਂ ਦੀ ਸੂਈ ਹੈ, ਮਗਰ ਵੱਛਾ। ਤੇ ਜਿਹੜੀ ਊਂ ਕੱਲੀ ਆਪਾਂ ਤੋਕੜ ਲੈਨੇ ਆ, ਉਹ ਪਤਾ ਨਹੀਂ ਕਿੰਨੇ ਚਿਰ ਦੀ ਸੂਈ ਹੁੰਦੀ, ਇਹਦਾ ਪਤਾ ਤਾਂ ਹੈਗਾ ਅੱਠਾਂ ਕੁ ਦਿਨਾਂ ਦੀ ਸੂਈ ਆ। ਦਾਣਾ ਤਾਂ ਆਪਾਂ ਪਾਲੋਗੇ ਦੁੱਧ ਵੱਧ ਜੂਗੀ, ਨਹੀਂ ਅੱਠ ਤਾਂ ਹੈਗਾ ਹੀ ਆ।
ਤਿੰਨ ਨੰਬਰ ਲਾਡੀ।
ਇਹ ਵੀ ਸੂਈ ਹੋਈ ਆ ਜੀ, ਬੱਸਾ ਮਗਰ ਆ।
ਠੀਕ ਹੈ,
ਹਾਂਜੀ, ਇਹਦੇ ਥੱਲੇ ਹੈਗਾ ਜੀ ਹੁਣ ਗਿਆਰਾਂ ਤੋਂ ਬਾਹਰ ਹੀ, ਯਾਨੀ ਗਿਆਰਾਂ ਮੰਨ ਲਿਓ, ਦੁੱਧ ਦਊਗੀ ਤੇਰਾਂ ਚੌਦਾਂ ਕਿਲੋ ਇਹ।
ਗਿਆਰਾਂ ਤੋਂ ਬਾਹਰ ਹੀ ਹੋਊ ਲਾਡੀ ਕਹਿੰਦਾ, ਮਗਰ ਵੱਛਾ। ਗਿਆਰਾਂ ਮੰਨ ਕੇ ਕੋਈ ਵੀ ਆ ਜੇ, ਤੇਰਾਂ ਪਿਆ ਜੇ ਲਾਡੀ ਕਹਿੰਦਾ, ਚੌਦਾਂ ਪਿਆ ਜੇ, ਇੱਥੇ ਦੁੱਧ ਪਿਆ ਜੂ। ਜਰਸੀ ਬਰੀਡ ਹੈ, ਲੇਵਾ ਭਾਂਡਾ ਸੋਹਣਾ, ਗੁਲਾਬੀ ਥਣ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਜੇ ਕਿਸੇ ਨੇ ਦੂਰ ਦੁਰਾਡੇ ਵਾਲੇ ਭੈਣ ਭਰਾ ਨੇ ਵੀਡੀਓ ਕਾਲ ਤੇ ਚਵਾਈ ਕਰਨੀ ਹੋਵੇ ਤੇ ਅਗਲਾ ਕਰ ਸਕਦਾ। ਜੇ ਵੀਡੀਓ ਕਾਲ ਤੇ ਜਾਨਵਰ ਵੇਖਣਾ ਹੋਵੇ ਤਾਂ ਵੇਖ ਸਕਦਾ, ਤੇ ਉਦੋਂ ਬਾਅਦ ਜੇ ਇੱਥੇ ਆ ਕੇ ਅਗਲਾ ਜੇ ਚੋ ਕੇ ਲੈ ਜਾਣੀ ਚਾਹੁੰਦਾ, ਭਾਵੇਂ ਚਾਰ ਟਾਈਮ ਲੈ ਜਾਓ। ਗਿੱਲ ਗਲੌਲਾ ਜਿਹਾ ਮੈਟ ਤੇ ਤੁਹਾਨੂੰ ਪਤਾ ਹੀ ਆ, ਪੈਰ ਤਿਲਕਦਾ ਹੀ ਆ, ਫਰਸ਼ ਦੀ ਤਾਂ ਥਾਂ ਪੈਰ ਖੜ ਜਾਂਦਾ, ਨਹੀਂ ਤਿਲਕਦਾ। ਹੂੰ ਆ ਚਵਾਈ ਵੇਖ ਲਓ, ਆ ਮਗਰਲੇ ਥਣਾਂ ਦੀ ਵੇਖ ਲਓ। ਕਿੰਨੇ ਦੀ ਲਾਡੀ?
ਇਹ ਦੇ ਦਾਂਗੇ ਜੀ ਆਪਾਂ, ਮੁੱਲ ਤਾਂ ਹੈਗਾ ਪੰਤਾਲੀ, ਤਰਤਾਲੀ ਦੀ ਦੇ ਦਾਂਗੇ।
ਹੂੰ ਮੁੱਲ ਪੰਤਾਲੀ, ਚਾਲੀ ਤੇ ਤਿੰਨ ਤਰਤਾਲੀ ਦੀ ਲਾਡੀ ਕਹਿੰਦਾ ਦੇ ਦੂੰ। ਗਿਆਰਾਂ ਕਿਲੋ ਤੋਂ ਬਾਹਰ ਦੁੱਧ ਹੋਊ, ਗਿਆਰਾਂ ਹੀ ਮੰਨ ਕੇ ਕੋਈ ਵੀ ਆ ਜੇ, ਤੇਰਾਂ ਪਿਆ ਜੇ, ਚੌਦਾਂ ਪਿਆ ਜੇ, ਇਹਨਾਂ ਲਾਡੀ ਕਹਿੰਦਾ ਦੁੱਧ ਪਿਆ ਜੂ। ਜਰਸੀ ਬਰੀਡ ਹੈ, ਤਾਜੀ ਸੂਈ ਸਵਾਈ ਹੈ। ਚਾਰ ਨੰਬਰ ਲਾਡੀ।
ਇਹ ਵੀ ਤਾਜ਼ੀ ਆ ਜੀ, ਬੱਸੀ ਮਗਰ ਆ, ਇਹਨੂੰ ਹੋ ਗਏ ਬਾਰਾਂ ਕੁ ਦਿਨ ਹੋ ਗਏ, ਇਹ ਹੁਣੀ ਆਈ ਆ ਜੀ।
ਹੂੰ ਮਗਰ ਵੱਛੀ।
ਹਾਂ, ਮਗਰ ਬੱਚੀ ਆ ਜੀ
ਕਿੰਨਾ ਦੁੱਧ,
ਬਾਈ, ਇਹ ਹੁਣੀ ਆਈ ਆ, ਪੰਜ ਛੇ ਕਿਲੋ ਮੰਨ ਕੇ ਕੋਈ ਲੈ ਜਾਵੇ ਦੁੱਧ ਤਾਂ ਇਹ ਨੌ ਦਸ ਕਿਲੋ ਦਊਗੀ।
ਕਿੰਨੇ ਦੀ?
ਇਹ ਦੇ ਦਾਂਗੇ ਜੀ ਆਪਾਂ, ਇਹ ਵੀ ਤੇਤੀ ਦੀ ਦੇ ਦਾਂਗੇ ਲਾਸਟ ਹੁਣ।
ਇਹ ਵੀ ਤੇਤੀ ਦੀ ਬਾਈ ਕਹਿੰਦਾ ਦੇ ਦਿਆਂਗੇ। ਨੌ ਦਸ ਕਿਲੋ ਦੁੱਧ ਪਿਆ ਜੂ, ਮਗਰ ਵੱਛੀ ਆ, ਪੰਜ ਛੇ ਕਿਲੋ ਦੁੱਧ ਹੋਊ ਇਸ ਟਾਈਮ। ਹੁਣੀ ਲਾਡੀ ਕਹਿੰਦਾ ਆਈ ਆ, ਚਵਾਈ ਕਰਕੇ ਲਿਆਂਦੀ ਅਗਲੇ ਦੇ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਮੈਂ ਵਿਖਾ ਦਿੰਦਾ, ਆਹ ਵੇਖ ਲਓ, ਦੋ ਵੱਜ ਕੇ ਪੱਚੀ ਮਿੰਟ ਤੇ ਢਾਈ ਵਜੇ ਵੀਡੀਓ ਬਣਾ ਰਹੇ ਆ। ਢਾਈ ਵਜੇ ਚ ਪੰਜ ਮਿੰਟ ਪਏ ਆ, ਦੋ ਪੱਚੀ ਤੇ ਵੀਡੀਓ ਬਣਾ ਰਹੇ ਆ। ਤੇਤੀ ਹਜ਼ਾਰ ਦੀ ਇਹ ਦੇ ਦੇਣੀ ਆ। ਚਾਰ ਨੰਬਰ, ਦੋ ਨੰਬਰ ਵੀ ਤੇਤੀ ਦੀ, ਚਾਰ ਨੰਬਰ ਵੀ ਤੇਤੀ ਦੀ। ਚਾਰ ਨੰਬਰ ਦੇ ਮਗਰ ਵੱਛੀ ਫੀਮੇਲ ਕਾਫ ਬਛੜੀ। ਅੱਗੇ ਆ ਜਾ ਪੰਜ ਨੰਬਰ ਤੇ।
ਇਹ ਵੀ ਤਾਜ਼ੀ ਸੂਈ ਹੋਈ ਆ ਜੀ, ਇਹਦੇ ਹੈਗਾ ਬੱਸਾ ਮਗਰ ਜੀ।
ਹੂੰ ਦੋਸਤੋ ਵੱਛਾ ਕੋ ਨਗ ਜ਼ਿਆਦੇ, ਹੁਣ ਕੱਲੇ ਕੱਲੇ ਨਹੀਂ ਵਿਖਾਉਂਦੇ, ਮੈਂ ਤੁਹਾਨੂੰ ਪਹਿਲਾਂ ਹੀ ਕੈਮਰਾ ਮਾਰਦਾ। ਤਿੰਨ ਆ ਬੈਠੇ, ਦੋ ਉਹ ਬੈਠੇ, ਉਹ ਇੱਕ ਉਧਰ ਬੈਠੇ, ਤਿੰਨ ਚਾਰ। ਵੱਛਾ ਮਗਰ ਆ, ਆਹ ਬੱਚਾ ਇਹਦਾ, ਲਓ ਇਹਦਾ ਵੇਖ ਵੀ ਲਓ ਭਾਵੇਂ। ਕਿੰਨਾ ਦੁੱਧ ਪਿਆ ਜੀ ਲਾਡੀ?
ਦੁੱਧ ਜੀ ਇਹ ਪਿਆ ਜੂ ਤੇਰਾਂ ਕੁ ਕਿਲੋ, ਚਵਾਈ ਬਾਹਲੀ ਚੰਗੀ ਆ।
ਠੀਕ ਆ,
ਹਾਂਜੀ, ਹੁਣ ਦਸ ਕਿਲੋ ਹੈਗਾ ਠੰਡਾ, ਜੇ ਚਵਾਈ ਇੱਕ ਨੰਬਰ ਆ, ਮੂੰਹ ਵਰਗੀ ਚਵਾਈ ਆ ਵੀਰੇ।
ਗੰਡੇ ਦੇ ਭੂਕ ਵੇਖੀ ਹੋਣੀ ਸਾਰਿਆਂ ਨੇ, ਬੂਠੇ ਵਾਂਗੂ ਮੋਟੀ ਹੁੰਦੀ ਤੇ ਉਹ ਜੀ ਬਾਈ ਕਹਿੰਦਾ ਚਵਾਈ ਆ, ਦਸ ਕਿਲੋ ਖੁੱਲਾ ਦੁੱਧ ਤਿਆਰ ਆ।
ਹਾਂ ਜੀ,
ਤੇਰਾਂ ਪਿਆ ਜੇ, ਚੌਦਾਂ ਪਿਆ ਜੇ, ਖੁੱਲਾ ਦੁੱਧ ਪਿਆ ਜੂ। ਕੋਈ ਪਤਲੇ ਜੇ ਥਣ ਨਹੀਂ, ਕੋਈ ਛੋਟੇ ਥਣ ਨਹੀਂ, ਮੀਡੀਅਮ ਥਣ ਦਾ ਸਾਈਜ਼ ਆ ਜਿਹੜਾ ਆਪਾਂ ਨੂੰ ਚਾਹੀਦਾ ਹੱਥ ਚਵਾਈ ਵਾਲਾ, ਮੋਟਾ ਜਾਨ ਵਾਲਾ।
ਦੋ ਟਾਈਮ ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਸੂਏ ਸਵਾਏ ਪਸ਼ੂ ਦਾ ਇਹੀ ਫਾਇਦਾ ਹੁੰਦਾ ਕਿ ਅਗਲਾ ਭਾਵੇਂ ਚੋ ਕੇ ਲੈ ਜੇ। ਬੂਥੀ ਸੋਹਣੀ ਆ।
ਮੂੰਹ ਮੱਥੇ ਦੀ ਬਹੁਤ ਸੋਹਣੀ ਹੈ।
ਹਾਂ, ਕਿੰਨੇ ਦੀ ਲਾਡੀ?
ਪੰਤਾਲੀ ਦੀ ਦੇ ਦਾਂਗੇ ਜੀ।
ਲਓ ਜੀ, ਚਾਲੀ ਤੇ ਪੰਜ, ਪੰਤਾਲੀ ਦੀ। ਛੋਟ ਛੱਪਾ ਹੋ ਜੂਗਾ। ਚਵਾਈ ਵੇਖ ਲਓ,
ਬਹੁਤ ਮੋਟੀ ਆ ਜੀ, ਬਹੁਤ ਜ਼ਿਆਦਾ,
ਮੋਟੀ ਧਾਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ।
ਬਹੁਤ ਮੋਟੀ ਆ।
ਤਕਰੀਬਨ ਸਾਰੀਆਂ ਹੀ ਸੀਲ ਠੰਡੀਆਂ ਨੇ ਜੀ ਗਾਈਆਂ, ਕੋਈ ਐ ਨਹੀਂ ਲੱਤ ਸਾੜ ਵਾਲੀ ਨਹੀਂ।
ਹੂੰ, ਨਗ ਜਿਹੜਾ ਮਰਜ਼ੀ ਲੈ ਲਓ, ਸਾਰੇ ਸੀਲ ਸਾਊ। ਛੇ ਨੰਬਰ ਕੱਢੋ ਬਾਹਰ ਨੂੰ ਜੀ, ਦੱਸੋ ਇਹਦੇ ਬਾਰੇ।
ਇਹ ਵੀ ਤਾਜ਼ੀ ਸੂਈ ਆ ਜੀ, ਬੱਚਾ ਮਗਰ ਹੈ ਜੀ।
ਹੂੰ, ਇਹ ਵੀ ਤਾਜੀ ਸੂਈ, ਇਹਦੇ ਮਗਰ ਵੀ ਵੱਛਾ।
ਹੌਲੀ ਹੌਲੀ
ਕਿੰਨਾ ਕੁ ਪਿਆ ਜੂ ਲਾਡੀ?
ਬਾਈ, ਇਹ ਤਾਂ ਜਾਊਗੀ ਪੰਦਰਾਂ ਕਿੱਲੋ ਤੇ, ਬਾਕੀ ਬਾਹਰ ਵੀ ਜਾ ਸਕਦੀ ਆ।
ਤੇ
ਆਪਾਂ ਅਠਾਰਾਂ ਕਹਿੰਦੀ, ਐਵੇਂ ਪੰਦਰਾਂ ਕਿੱਲੋ ਨਾਰਮਲ ਆਪਾਂ ਦੱਸਤਾ। ਬਾਕੀ ਹੁੰਦਾ ਜੀ ਸੇਵਾ ਦਾ, ਥਣ ਥੁਣ ਦੇਖ ਲਓ ਤੁਸੀਂ।
ਦੋਸਤੋ, ਹੋ ਸਕਦਾ ਲਾਡੀ ਕਹਿੰਦਾ ਪੰਦਰਾਂ ਤੋਂ ਬਾਹਰ ਪਿਆ ਜੇ, ਵੱਧ ਪਿਆ ਜੇ, ਉਹ ਅਗਲੇ ਦੀ ਸੇਵਾ, ਪਰ ਆਪਾਂ ਪੰਦਰਾਂ ਕਵਾਂਗੇ, ਆਪਾਂ ਅਠਾਰਾਂ ਨਹੀਂ ਲਾਡੀ ਕਹਿੰਦਾ ਕਹਿੰਦੇ।
ਇਹ ਝਾਂਜਰਾਂ ਜਿਹੀਆਂ ਪਾਈਆਂ ਕਰਕੇ ਥੋੜਾ ਜਿਹਾ ਕਰਦੀ ਆ।
ਦੋਸਤੋ, ਝਾਂਜਰਾਂ ਲਾਡੀ ਕਹਿੰਦਾ ਪਾ ਦੀਆਂ ਤਾਂ ਥੋੜਾ ਜਿਹਾ ਕਰਦੇ ਆ, ਜਦੋਂ ਪਹਿਲੀ ਵਾਰੀ ਪਾਉਣੇ ਜਾਨਵਰ ਥੋੜਾ ਜਿਹਾ ਉਪਰਾ ਕਰਦਾ, ਖੜਕਾ ਜਿਹਾ ਹੋਈ ਜਾਂਦਾ ਕਰਕੇ।
ਲੇਵਾ ਦੇਖ ਲੈ ਬਾਈ, ਜਿਵੇਂ ਮੰਡੀ ਤੇ ਬੈਠ ਦੋ ਡੰਗਾਂ ਦੀ ਲਾਈ ਹੁੰਦੀ ਆ ਨਾ, ਐਵੇਂ ਇੱਕ ਟਾਈਮ ਆ, ਜਦੋਂ ਮਰਜ਼ੀ ਖਾਲੀ ਕਰਕੇ ਤੜਕੇ ਨੂੰ ਆ ਜਿਓ।
ਹਾਂ, ਲਓ ਜੀ, ਲਾਡੀ ਕਹਿੰਦਾ ਹੱਥ ਨੇ ਖਾਲੀ ਕਰ ਲਿਓ ਤਾਂ ਤੜਕੇ ਕੰਡੇ ਤੇ ਜੋਖ ਲਿਓ।
ਹਾਂ ਬਾਈ, ਦੁੱਧ ਤਾਂ ਇਹ ਪੰਦਰਾਂ ਸੋਲਾਂ ਕਿੱਲੋ ਪਿਆ, ਹੁਣ
ਕਿੰਨਾ ਦੁੱਧ ਹੋਊ?
ਉਹ ਬਾਰਾਂ ਤੇਰਾਂ ਬੋਲੀ ਆ।
ਬਾਰਾਂ ਤੋਂ ਬਾਹਰ ਹੀ ਆ ਜਾਣੀ, ਬਾਰਾਂ ਤੇਰਾਂ ਇੱਥੇ ਹੈਗਾ।
ਬਾਰਾਂ ਤੇਰਾਂ ਬੌਲੀ ਆ, ਕੱਲ ਹੀ ਆਈ ਆ।
ਕੱਲ ਹੀ ਆਈ ਹਾਲੇ, ਕੱਲ ਹੀ ਆਈ ਆ।
ਪੰਦਰਾਂ ਸੋਲਾਂ ਲਾਡੀ ਕਹਿੰਦਾ ਖੁੱਲਾ ਦੁੱਧ ਪਿਆ ਜੂ। ਥਣ ਵੇਖੋ ਕਿੰਨਾ ਚੰਗਾ, ਵੱਡੀ ਵਹਿੜ ਆ।
ਵੱਡਾ ਕਰਦਾ,
ਕਿੰਨੇ ਦੀ?
ਪਚਵੰਜਾ ਦੀ ਦੇ ਦਾਂਗੇ ਵੀਰੇ।
ਲਓ ਜੀ, ਪਚਵੰਜਾ ਦੀ, ਬਾਰਾਂ ਤੇਰਾਂ ਕਿਲੋ ਬੌਲੀ ਆ, ਚੋ ਕੇ ਲੈ ਜਾਓ। ਆਥਣੇ ਬਾਈ ਕਹਿੰਦਾ ਖਾਲੀ ਕਰ ਲਿਓ ਤੇ ਤੜਕੇ ਚੋ ਲਿਓ। ਜਦੋਂ ਖਾਲੀ ਹੋ ਗਈ ਜਮਾ, ਤੜਕੇ ਛੇ ਕਿਲੋ ਬੌਲਾ ਕੱਢਿਆ ਤੇ ਆਪੇ ਹੱਥ ਨੇ ਫੇਰ ਛੇ ਕਿਲੋ ਕੱਢ ਦੇਣਾ। ਬਾਰਾਂ ਕਿਲੋ ਖੁੱਲਾ ਬੌਲਾ, ਪੰਦਰਾਂ ਸੋਲਾਂ ਕਿਲੋ ਪਿਆਊ, ਪਚਵੰਜਾ ਹਜ਼ਾਰ ਦੀ।
ਹਾਂ ਜੀ ਹਾਂ। ਬਾਕੀ ਵੀਰੇ ਚਾਰ ਦੰਦ ਆ, ਦੋ ਹੈਗੇ ਜਾਂ ਦੋ ਤੋਂ ਹੁਣ ਚਾਰ ਚੌਗੀ ਹੋ ਰਹੀ ਆ ਇਹ।
ਦੋਸਤੋ, ਦੋ ਦੰਦ ਪੂਰੇ ਆ, ਚੌਕ ਦੇ ਦੰਦ ਪੱਟਦੀ ਆ ਹਜੇ। ਮੈਂ ਵੀ ਦੰਦ ਵੇਖੇ ਸੀ ਇਹਦੇ।
ਚੋਣੀ ਆ, ਬਾਕੀ ਚੋਣੀ ਆ।
ਹੂੰ, ਪਹਿਲਾ ਸੂਆ, ਚੌਕ ਦੇ ਦੰਦ ਚੱਕਦੀ ਆ। ਵੈੜ ਪੂਰੀ ਚੰਗੀ ਆ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਜਰਸੀਆਂ ਦਾ। ਬਾਰਾਂ ਤੇਰਾਂ ਕਿਲੋ ਤਿਆਰ ਆ, ਪੰਦਰਾਂ ਸੋਲਾਂ ਕਿਲੋ ਪਿਆ ਦੇਣਾ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ ਮੱਝ ਡੇਢ ਲੱਖ ਦੀ ਆਉਂਦੀ ਆ। ਅੱਗੇ ਆ ਜਾ ਲਾਡੀ ਸੱਤ ਨੰਬਰ ਤੇ।
ਇਹ ਵੀ ਤਾਜ਼ੀ ਸੂਈ ਹੋਈ ਆ ਜੀ, ਬੱਛਾ ਮਗਰ ਆ।
ਹੂੰ,
ਇਹ ਛੇ ਦੰਦ ਆ ਜੀ।
ਇਹ ਛਿੱਗੀ ਵੈੜ ਆ,
ਵੱਡੀ ਵਹਿੜ ਆ, ਫਾਰਮ ਵਾਲੀ ਵਹਿੜ ਆ, ਇੱਧਰੋਂ ਲਈ ਹੋਈ ਆ ਆਪਣੀ।
ਠੀਕ ਹੈ,
ਲੇਵਾ ਦੇਖ ਲਓ।
ਫਾਰਮ ਵਾਲੀ ਵੈੜ ਆ। ਲਾਡੀ ਕਹਿੰਦਾ ਛੇ ਦੰਦ, ਜੇ ਕੋਈ ਉਦੋਂ ਵੀ ਵੱਡੀ ਜਰਸੀ ਲੈਣ ਦਾ ਚਾਹਵਾਨ ਆ, ਛੇ ਨੰਬਰ ਵੀ ਵੱਡੀ ਆ, ਸੱਤ ਨੰਬਰ ਉਹਦੇ ਨਾਲੋਂ ਵੀ ਵੱਡੀ ਆ। ਹਾਈਟ ਵੀ ਬਹੁਤ ਆ ਤੇ ਲਾਮ ਵੀ ਬਹੁਤ ਆ।
ਦੁੱਧ ਦਊਗੀ ਇਹ ਸੋਲਾਂ ਸਤਾਰਾਂ ਤੋਂ ਬਾਹਰ ਜਾਊਗੀ।
ਮਗਰ ਇਹਦੇ ਕੀ ਆ?
ਮਗਰ ਇਹਦੇ ਬੱਚਾ ਜੀ।
ਮਗਰ ਇਹਦੇ ਬੱਚਾ, ਸੋਲਾਂ ਸਤਾਰਾਂ ਕਿਲੋ ਤੋਂ ਪਲੱਸ ਲਾਡੀ ਕਹਿੰਦਾ ਦੁੱਧ ਪਿਆ ਜੂ। ਬਾਕੀ ਲੇਵਾ ਹੀ ਦੱਸੀ ਜਾਂਦਾ ਕਿੱਡਾ ਵੱਡਾ ਲੇਵਾ, ਵੈੜ ਵੱਡੀ ਆ, ਕੱਦ ਵੈੜ ਵਾਲੀ ਆ।
ਚਵਾਈ ਵੀ ਬਹੁਤ ਵਧੀਆ ਵੀਰੇ, ਠੰਡੀ ਸੀਲ ਆ, ਗਾਰੰਟੀ ਆ।
ਚਵਾਈ ਦੀ ਵੀ ਬਹੁਤ ਵਧੀਆ, ਠੰਡੀ ਸੀਲ, ਗਰੰਟੀ।
ਕੱਦ ਵੱਡਾ ਜੀ, ਦੇਖ ਸਕਦੇ
ਹਾਂ, ਥਣ ਵੇਖੋ ਕਿੰਨਾ ਚੰਗਾ, ਵੈੜ ਪੂਰੀ ਵੱਡੀ। ਕਿੰਨੇ ਦੀ ਲਾਡੀ?
ਬਾਈ? ਸੱਠ ਦੀ ਦੇ ਦਾਂਗੇ ਜੀ।
ਲਓ ਜੀ, ਸੱਠ ਹਜ਼ਾਰ ਦੀ ਲਾਡੀ ਕਹਿੰਦਾ ਦੇ ਦਿਆਂਗੇ। ਬੂਥੀ ਬਾਥੀ ਸੋਹਣੀ ਆ, ਸੋਲਾਂ ਪਿਆ ਜੇ, ਸਤਾਰਾਂ ਪਿਆ ਜੇ, ਲਾਡੀ ਕਹਿੰਦਾ ਖੁੱਲਾ ਦੁੱਧ ਪਿਆ ਜੂ। ਸੱਠ ਦੀ ਛੋਟ ਛੱਪਾ ਹੋ ਜੂ। ਗਾਂ ਵੀ ਨੇ ਦੁੱਧ ਵੀ ਦੋਵਾਂ ਗਾਵਾਂ ਵਰਗਾ ਦੇਣਾ, ਮਾੜੀ ਗਾਂ ਨਾਲੋਂ। ਅੱਗੇ ਆਉਣ ਦੇ ਲਾਡੀ ਅੱਠ ਤੇ।
ਇਹ ਦੂਜੇ ਸੂਏ ਸੂਈ ਹੋਈ ਆ ਜੀ।
ਦੂਜਾ ਸੂਆ।
ਇਹਦੇ ਬੱਚੀ ਮਗਰ ਆ ਜੀ।
ਇਹਦੀ ਵੱਛੀ ਵਿਖਾ ਕਿਹੜੀ ਆ?
ਇਹਦੀ ਬੱਚੀ ਆ ਜੀ ਮਗਰ, ਇੱਥੇ ਹੀ ਬੈਠੀ ਹੋਊਗੀ। ਆਹ ਰਹੀ ਮੂਹਰੇ ਹੀ ਆ ਬੱਚੀ।
ਉਹ ਵੇ ਦੋਸਤੋ, ਮੂਹਰੇ ਹੀ ਬੱਚਾ, ਕਿਉਂਕਿ ਨਗ ਜ਼ਿਆਦੇ ਆ, ਬੱਚੇ ਵੀ ਜ਼ਿਆਦੇ ਆ, ਫਿਰ ਭੁਲੇਖਾ ਪੈ ਜਾਂਦਾ। ਇਹਦੀ ਵੱਛੀ ਆ।
ਇਹ ਵੱਡੀ ਆ ਬੈਠ, ਤੁਸੀਂ ਦੇਖ ਸਕਦੇ ਹੋ।
ਹਾਂ, ਵੈੜ ਇਹ ਵੀ ਵੱਡੀ ਆ। ਵੱਛੀ ਮੈਂ ਤਾਂ ਵਿਖਾਤੀ ਕਿਉਂਕਿ ਵੱਛਿਆਂ ਦਾ ਤਾਂ ਚਲੋ ਹੁਣ ਤੁਹਾਨੂੰ ਪਤਾ ਹੀ ਕੀ ਵਿਖਾਉਣਾ ਸੀਗਾ। ਵੱਛੀ ਕਰਕੇ ਮੈਂ ਤਾਂ ਪੁੱਛ ਲਿਆ ਕਿ ਕਿਹੜੀ ਵੱਛੀ ਇਹਦੀ ਵਿਖਾ ਦਈਏ। ਦੂਜੇ ਵੱਛੇ ਹੀ ਹੁਣ ਵੱਛਿਆਂ ਦਾ ਕੀ ਵਿਖਾਉਣਾ, ਆਪੇ ਵੇਖ ਲਓ ਆ ਕੇ। ਕਿਰਾ ਨਿਗਾਹ ਮਰਾਦੀ ਆ ਕਿ ਬੱਚੇ ਆ ਬੈਠੇ ਸਾਰਿਆਂ ਦੇ। ਇਹਦੇ ਮਗਰ ਵੱਛੀ ਆ।
ਇਹ ਆਹ ਤੇ ਜੀ ਇੱਕ ਨੰਬਰ ਵਾਲੀ ਕਮਜਿੱਕੀਆਂ ਹੀ ਆ ਦੋਨੇ।
ਠੀਕ ਆ,
ਜੋੜਾ ਲੈਣਾ ਕਹਿੰਦੇ ਜੋੜਾ ਭੇਜ ਦਾਂਗੇ।
ਸਹੀ ਆ।
ਹਾਂ ਜੀ।
ਜੋੜਾ ਲੈਣਾ ਤਾਂ ਬਾਈ ਕਹਿੰਦਾ ਜੋੜਾ ਭੇਜ। ਕਿੰਨਾ ਕੁ ਦੁੱਧ ਪਿਆ ਜੂ?
ਬਾਈ ਦੁੱਧ ਤਾਂ ਇਹ ਆਈ ਆ ਆਪਾਂ ਨੂੰ ਚੌਦਾਂ ਪੰਦਰਾਂ ਕਿਲੋ ਤੋਂ। ਹੁਣ ਕੋਈ ਦਸ ਗਿਆਰਾਂ ਜਾਣੀ ਨਾਪ ਕੇ ਲੈ ਜਾਵੇ, ਆਪਾਂ ਘੱਟ ਹੀ ਦੱਸਾਂਗੇ।
ਚੌਦਾਂ ਪੰਦਰਾਂ ਕਿਲੋ ਤੇ ਆਈ ਆ।
ਅੱਜ ਸਵੇਰੇ ਆਈ ਆ।
ਠੀਕ ਆ, ਅੱਜ ਸਵੇਰੇ ਹੀ ਬਾਈ ਕਹਿੰਦਾ ਵਹਿੜ ਆਈ, ਅਗਲੇ ਨੇ ਚੌਦਾਂ ਪੰਦਰਾਂ ਕਿਹਾ, ਤੁਸੀਂ ਦਸ ਕਿਲੋ ਕੰਡੇ ਤੇ ਗਿਆਰਾਂ ਕਿਲੋ ਜੋਖ ਕੇ ਲੈ ਜਾਓ।
ਹਾਂ ਜੀ ਹਾਂ, ਕਰ ਜੀ।
ਕਿੰਨੇ ਦੀ?
ਇਹ ਦੇ ਦਾਂਗੇ ਜੀ ਆਪਾਂ ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਲਓ ਜੀ, ਚਾਲੀ ਤੇ ਸੱਤ ਸੰਤਾਲੀ ਦੀ।
ਹਾਂ,
ਕੱਦ ਅਮਰੀਕਨ ਵਹਿੜਾ ਜਿਹੜਾ ਇਹ ਸੀ ਸੱਤ ਨੰਬਰ ਆ, ਅੱਠ ਨੰਬਰ, ਛੇ, ਸੱਤ ਨੰਬਰ ਵੀ ਪੂਰੀ ਵੱਡੀ ਆ ਖੜੀ ਆ, ਛੇ ਨੰਬਰ ਵੀ ਵੱਡੀ ਆ। ਵਹਿੜਾਂ ਉਹ ਵੀ ਚੰਗੀਆਂ, ਆਪੋ ਆਪਣੀ ਥਾਂ ਤੇ ਸਾਰੀਆਂ ਚੰਗੀਆਂ। ਲਾਸਟ ਤੇ ਇੱਕ ਹੋਰ ਇੱਧਰ ਸੂਈ ਸਵਾਈ ਕਿ ਗੱਭਣ?
ਰੇਟ ਦੇ ਹਿਸਾਬ ਨਾਲ ਸਾਰੀ ਚੰਗਾ ਜੀ।
ਸਹੀ ਆ ਰੇਟ ਦੇ ਹਿਸਾਬ ਨਾਲ।
ਇਹਦੀ ਮਗਰ ਬੱਚੀ ਆ ਜੀ,
ਇਹ ਪਹਿਲਣ ਵਹਿੜ ਆ,
ਇਹਦੀ ਬੱਚੀ ਮਗਰ ਆ ਜੀ।
ਇਹਦੇ ਮਗਰ ਵੀ ਵੱਛੀ ਆ।
ਆ ਬੈਠੀ ਆ ਜੀ ਇੱਕ ਨੰਬਰ ਤੇ, ਇਹ ਬੱਚੀ ਆ
ਆ ਇੱਕ ਨੰਬਰ ਤੇ ਬੈਠੀ ਇਹਦੀ ਵੱਛੀ ਆ। ਕਿੰਨਾ ਕੁ ਪਿਆ ਜੀ ਲਾਡੀ?
ਬਾਈ। ਅੱਠ ਨੌ ਕਿਲੋ ਆ ਇਸ ਟਾਈਮ। ਸਾਹੀਵਾਲ ਕ੍ਰੋਸ ਆ, ਪਹਿਲੇ ਸੂਏ ਆ ਇਹਦਾ। ਆਪਾਂ ਇੱਕ ਅੱਧਾ ਨਾਗ ਲਿਆਉਣੀ ਹੁੰਦੇ ਆ ਵੀਡੀਓ 'ਚ, ਬਹੁਤ ਬੰਦੇ ਮੰਗਦੇ ਆ।
ਦੋਸਤੋ ਸਾਹੀਵਾਲ ਆ, ਪਹਿਲਾ ਸੂਆ, ਅੱਠ ਨੌ ਕਿਲੋ ਤਿਆਰ ਆ ਦੁੱਧ, ਮਗਰ ਇਹਦੇ ਵੱਛੀ ਆ, ਰਾਜੀ ਰੂਜੀ ਬਹੁਤ ਆ।
ਬਾਕੀ ਰੱਸੀ ਪਵਾ ਕੇ ਮਿਲਦੀ ਆ ਜੀ, ਇਹਨਾਂ ਦੇ ਤਾਂ ਲੋੜ ਹੀ ਨਹੀਂ।
ਦੋਸਤੋ
ਇਹਦੇ ਇਹਦੇ ਆਪਾਂ ਪਾ ਲੈਣੇ ਰੱਸੀ ਉੱਥੋਂ ਪਾ
ਜਰਸੀਆਂ ਬਿਨਾਂ ਰੱਸੀ ਤੋਂ, ਬਿਨਾਂ ਨਿਆਣੇ ਤੋਂ ਬਾਈ ਕਹਿੰਦਾ ਚਵਾਈ ਕਰਦੇ ਆ, ਤੇ ਇਹਦੇ ਰੱਸੀ ਪਾਉਣੇ ਆ ਸਾਹੀਵਾਲ ਦੇ। ਰੱਸੀ ਪਾਓ ਤੇ ਮੌਜ ਨਾਲ ਦੁੱਧ ਚੋਲੋ, ਅੱਠ ਨੌ ਕਿਲੋ ਤਿਆਰ ਆ। ਕਿੰਨਾ ਕੁ ਪਿਆ ਜੂ ਲਾਡੀ?
ਬਾਈ। ਬਾਰਾਂ ਕੁ ਕਿਲੋ ਤਾਂ ਦਊਗੀ, ਆਪਾਂ ਵੱਧ ਨਹੀਂ ਕਹਿੰਦੇ ਹੈਗੇ।
ਕਿੰਨੇ ਦੀ?
ਦੇ ਦਾਂਗੇ ਜੀ ਇਹ ਆਪਾਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਲਾਸਟ ਹੀ, ਬਸ ਲੈਣ ਦੇਣ ਵਾਲੀ।
ਲਾਸਟ ਪੰਤਾਲੀ ਹਜ਼ਾਰ ਦੀ।
ਠੰਡੀ ਸੀਲ ਪੂਰੀ ਆ, ਚਵਾਈ ਇੱਕ ਨੰਬਰ।
ਠੰਡੀ ਸੀਲ ਪੂਰੀ ਆ, ਵੇਖੋ
ਪਹਿਲਾਂ ਇਹ ਵੀ ਦੰਦ ਦੇਖੇ ਨਹੀਂ, ਸ਼ਾਇਦ ਦੰਦਾਂ 'ਚ ਹੀ ਹੋਵੇ।
ਪਹਿਲਾ ਸੂਆ, ਅੱਠ ਨੌ ਕਿਲੋ ਤਿਆਰ ਹੈ, ਮਗਰ ਵੱਛੀ ਆ, ਦੁੱਧ ਲਾਡੀ ਕਹਿੰਦਾ ਬਾਰਾਂ ਕਿਲੋ ਦਾ ਪਿਆ ਜੂ, ਵੱਧ ਆਪਾਂ ਕਹਿੰਦੇ ਨਹੀਂ। ਦੰਦ ਵੇਖੇ ਨਹੀਂ, ਦੰਦ ਉਹ ਵੇਖੀ ਜਾਂਦਾ ਲਾਡੀ ਤੇ ਦੱਸ ਦਿੰਦਾ ਛਿੱਗੀ ਆ ਚੌਗੀ ਆ।
ਛਿੱਗੀ ਆ ਜੀ, ਛਿੱਗੀ ਦਿਖਾ ਵੀ ਆ, ਛਿੱਗੀ ਆ ਜੀ, ਨਹੀਂ ਆ।
ਛਿੱਗ ਠੀਕ ਆ, ਛੇ ਦੰਦ ਛਿੱਗੀ।
ਪਹਿਲਾ ਸੂਆ, ਮੋਟੇ ਮੋਟੇ ਥਣਾਂ ਵਾਲੀ, ਸਾਹੀਵਾਲ, ਤਾਜੀ ਸੂਈ ਸਵਾਈ, ਮਗਰ ਵੱਛੀ। ਕਿੰਨੇ ਦੀ?
ਪੰਤਾਲੀ ਦੀ ਲਾਸਟ ਦੇ ਦਾਂਗੇ ਜੀ।
ਲਾਸਟ ਪੰਤਾਲੀ ਦੀ, ਮਗਰ ਵੱਛੀ ਆ।
ਹਾਂ ਜੀ ਹਾਂ, ਬਾਕੀ ਆਪਣੇ ਕੋਲ ਗੱਡੀਆਂ ਦਾ ਪ੍ਰਬੰਧ ਹੁੰਦਾ ਜੀ, ਆਨਲਾਈਨ ਮੰਗਾਉਣੀ ਕਹਿੰਦੇ ਆ, ਵੈਸੇ ਤਾਂ ਬਾਬੇ ਦੀ ਕਿਰਪਾ ਨਾਲ ਆਨਲਾਈਨ ਹੀ ਜਾਂਦਾ ਮਾਲ, ਕਿਉਂਕਿ ਸਹੀ ਹੁੰਦਾ ਜੀ।
ਹੂੰ, ਸਹੀ ਆ। ਹੂੰ,
ਬਾਕੀ ਹੈਗਾ ਹੁੰਦਾ ਸਾਂਭਣਾ ਜੀ ਜਿਨ੍ਹਾਂ ਦੇ ਘਰੇ ਜਾਂਦੀ ਆ। ਦੋ ਚਾਰ ਦਿਨਾਂ ਚ ਤਾਂ ਜੀ ਲਾਉਂਦੀਆਂ ਨੇ ਜਾ ਕੇ, ਕਿਉਂਕਿ ਦੂਰੋਂ ਤੁਰੀਆਂ ਆਉਂਦੀਆਂ ਬਾਈ, ਇੱਥੋਂ ਆਪਾਂ ਤੋਰ ਦਿੰਨੇ ਆ, ਦੋ ਚਾਰ ਦਿਨਾਂ ਚ ਤਾਂ ਜੀ ਲਾਉਂਦੀਆਂ ਨੇ।
ਹਾਂ ਹਾਂ,
ਬਾਕੀ ਥਣਾਂ ਸੱਤਾਂ ਦੀ ਐਨ ਗਾਰੰਟੀ ਹੋਊ ਜੀ, ਕੋਈ ਘੱਟ ਵੱਧ ਨਹੀਂ ਹੋਊਗਾ।
ਸਹੀ ਆ। ਥਣਾਂ ਦੀ ਸਾਰੇ ਪਸ਼ੂਆਂ ਦੀ ਲਾਡੀ ਕਹਿੰਦਾ ਗਾਰੰਟੀ ਹੋਊਗੀ। ਜੇ ਕਿਸੇ ਨੂੰ ਗੱਡੀ ਚਾਹੀਦੀ ਆ, ਟਰਾਂਸਪੋਰਟ, ਮਤਲਬ ਟਰਾਂਸਪੋਰਟ ਦੀ ਸੁਵਿਧਾ ਵਾਧੂ ਆ। ਤੇ ਬਾਹਲੀ ਗੱਲ ਤਾਂ ਲਾਡੀ ਕਹਿੰਦਾ ਅਗਲੇ ਆਪ ਦੀਆਂ ਗੱਡੀਆਂ ਲਿਆਉਂਦੇ, ਆਨਲਾਈਨ ਹੀ ਜਾਂਦੀਆਂ। ਤੇ ਜੇ ਕਿਸੇ ਨੇ ਇੱਥੋਂ ਲੈਣੀ ਗੱਡੀ ਮਿਲ ਜੂਗੀ, ਬੇਫਿਕਰ ਹੋ ਕੇ ਆ ਜੇ।
ਮੱਝ ਵੀ ਦੇ ਦਾਂਗੇ ਜੀ, ਮੱਝ ਵੀ ਦੇ ਦਾਂਗੇ ਆਪਾਂ।
ਲਓ ਜੀ, ਮੱਝ ਵੀ ਵਿਖਾ ਦਿੰਦੇ ਆ।
ਇਹ ਤੋਕੜ ਮੈਂ ਟੀਕਾ ਰੱਖਿਆ ਹੋਇਆ, ਹੋ ਗਏ ਇਹਨੂੰ ਬਾਈ ਤੇਈ ਕੁ ਦਿਨ ਹੋ ਗਏ ਟੀਕਾ ਰੱਖੇ ਨੂੰ ਜੀ।
ਹੂੰ, ਦੁੱਧ ਜਿਹੜਾ ਚੋ ਲੈਣਾ
ਦੁੱਧ ਜੀ ਇਹਦੇ ਆਪਾਂ ਘਰੇ ਵਰਤਦੇ ਆ। ਦੁੱਧ ਕਿੰਨਾ ਲੱਗੀ ਇਹਦਾ?
ਇਹ ਅੱਠ ਦੇ ਨੇੜੇ ਆ।
ਅੱਠ ਦੇ ਨੇੜੇ ਆ, ਸੱਤ ਮੰਨ ਕੇ ਲੈ ਜਾਓ। ਹੋਰ ਦੱਸੋ ਜੀ।
ਕਿੰਨੇ ਦੀ?
ਸੱਠ ਹਜ਼ਾਰ ਦੀ ਦੇ ਦਾਂਗੇ ਜੀ।
ਲਓ ਜੀ, ਇਹ ਲਾਡੀ ਦੀ ਘਰੇ ਰੱਖੀ ਵੀ ਆ,
ਥਾਪੀ ਨਾਲ ਮਿਲਦੀ ਆ, ਪੂਰੇ ਪਹਾੜਾ ਪਾ ਕੇ ਜੇ ਮਰਜ਼ੀ ਚੋ ਲਿਓ, ਕੋਈ ਟੀਕਾ ਟੱਪਾ ਨਹੀਂ।
ਕੋਈ ਟੀਕਾ ਨਹੀਂ, ਕੁਛ ਨਹੀਂ ਲਾਉਣਾ।
ਕੋਈ ਟੀਕਾ ਨਹੀਂ, ਥਾਪੀ ਤੇ ਮਿਲਦੀ ਆ, ਚਾਟ ਪਾ ਦਿੰਦੇ ਆ ਤੇ ਦੁੱਧ ਚੋ ਲੈਂਦੇ ਆ। ਅੱਠ ਕਿਲੋ ਖੁੱਲਾ ਦੁੱਧ ਆ, ਤੁਸੀਂ ਸੱਤ ਮੰਨ ਕੇ ਆ ਜਿਓ, ਸੱਠ ਹਜ਼ਾਰ ਦੀ ਦੇ ਦੇਣੀ ਆ।
ਪੰਜਾਹ ਹਜ਼ਾਰ ਤਾਂ ਪੰਜਾਹ ਹਜ਼ਾਰ ਦੀ ਤਾਂ ਕੱਟੇ ਵਾਲੇ ਲੈ ਜਾਂਦੇ ਆ ਜੀ।
ਝੋਟੀ ਆ ਨਾਲੇ ਮੱਝ ਨਹੀਂ।
ਉਹ ਦੁੱਧ ਹੋਵੇ ਨਾ ਹੋਵੇ, ਸੱਤ ਅੱਠ ਕਿਲੋ ਦੁੱਧ ਆ, ਸੱਤ ਮੰਨ ਕੇ ਲੈ ਜਿਓ।
ਹਾਂ, ਪੰਜਾਹ ਹਜ਼ਾਰ ਦੀ ਤਾਂ ਤੁਹਾਨੂੰ ਵੀ ਪਤਾ ਕੱਟਿਆਂ ਵਾਲੀ ਕੱਲੀ ਪੂਛ ਬਿਨਾਂ ਪੂਛ ਤੋਂ ਹੀ ਲੈ ਜਾਂਦੇ ਆ। ਤੇ ਇਹਦੇ ਥੱਲੇ ਦੁੱਧ ਅੱਠ ਕਿਲੋ, ਸੱਤ ਮੰਨ ਕੇ ਕੋਈ ਵੀ ਲੈ ਜੇ। ਵੀਹ ਕੁ ਦਿਨ ਹੋ ਗਏ ਟੀਕਾ ਧਰਾਏ ਨੂੰ, ਟੀਕਾ ਵੀ ਤੁਸੀਂ ਪਾਸੇ ਰੱਖੋ, ਦੁੱਧ ਦਾ ਹੀ ਮੁੱਲ ਲਿਆ, ਅੱਠ ਸੱਠ ਹਜ਼ਾਰ ਦੀ ਦੇ ਦੇਣੀ ਆ।
ਹਾਂ ਜੀ।
ਥੋੜੀ ਜਿਹੀ ਨਿਗਾਹ ਰੱਖ ਲਿਓ, ਮਹੀਨਾ ਕੁ ਕੋਈ ਗੁੜ ਗੁੜ ਨਾ ਪਾਇਓ, ਹੋ ਸਕਦਾ ਗੱਭਣ ਰਹਿ ਗਈ ਤਾਂ ਬਾਹਲੀ ਵਧੀਆ ਗੱਲ ਆ, ਤੇ ਨਹੀਂ ਜਿੱਦਣ ਹੀਟ ਚ ਆ ਗਈ ਫੇਰ ਟੀਕਾ ਭਰਾ ਲਿਓ। ਅੱਜ ਦੀ ਵੀਡੀਓ ਦੇ ਵਿੱਚ ਇਹ ਲਾਡੀ ਦੀਆਂ ਨੌ ਵਹਿੜਾਂ, ਅੱਠ ਸੂਈਆਂ ਸਵਾਈਆਂ, ਇੱਕ ਗੱਭਣ, ਇੱਕ ਝੋਟੀ। ਸਤਿ ਸ਼੍ਰੀ ਅਕਾਲ।